ਉਹ ਬੜੀ ਜ਼ਰੂਰੀ ਰਿਪੇਅਰ ਮੰਗ ਰਹੀ ਹੈ, ਸਾਨੂੰ ਲਾਇਬ੍ਰੇਰੀ ਦੇ ਦਿਓ।
ਰੁਪਈਆ ਇਹ ਸਟੇਡੀਅਮ ਤੇ ਲਾ ਕੇ ਤੁਹਾਡਾ ਬਾਰਡਰ ਦੇ ਉੱਤੇ ਸਟੇਡੀਅਮ ਹੈ, ਸਟੇਡੀਅਮ ਨੂੰ
ਉਨਤਾਲੀਵਾਂ ਟੂਰਨਾਮੈਂਟ ਬਾਬਾ ਕਰਮਦਾਸ ਜੀ ਦਾ ਕਰਾਇਆ ਗਿਆ ਵਾ। ਬਹੁਤ ਬਹੁਤ ਧੰਨਵਾਦ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਆਣ ਕੇ ਸਾਰੀ ਟੀਮਾਂ ਨੂੰ ਮਤਲਬ ਇਨਾਮ ਤਕਸੀਮ ਕੀਤੇ ਨੇ।
ਸਾਹਿਬ ਨੇ ਵਾਅਦਾ ਵੀ ਕੀਤਾ ਦਸ ਲੱਖ, ਇੱਕ ਪੰਜ ਲੱਖ।
ਹਾਂਜੀ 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 ਉਹਨੂੰ ਕਿਹਾ ਵੀ ਦਸ ਲੱਖ ਸਟੇਡੀਅਮ ਵਾਸਤੇ, ਗਰਾਊਂਡ ਵਧੀਆ ਬਣਾਉਣ ਵਾਸਤੇ ਮਤਲਬ ਦਵਾਂਗੇ ਤੇ ਚੰਗੀ ਤਰ੍ਹਾਂ ਉਤਸ਼ਾਹ ਹੋਏ ਬੱਚਿਆਂ ਦਾ ਖੇਡਣ ਦਾ।
ਕਿੰਨੀਆਂ ਟੀਮਾਂ ਨੇ ਪਾਰਟਿਸਿਪੇਟ ਕੀਤਾ, ਕੌਣ ਜਿੱਤਿਆ?
ਤੇ ਬੱਤੀ ਟੀਮਾਂ ਕੀਤਾ ਜੀ, ਬੱਤੀ।
ਕਿਹੜੀ ਕਿਹੜੀ ਟੀਮ ਜਿੱਤੀ?
ਜਿੱਤੀ ਨਾਨਕ ਵਾਲੀ ਫਾਈਨਲ ਆਈ, ਉਹ ਜਿੱਤ ਗਈ ਆ।
ਕਿੰਨਾ ਇਨਾਮ ਦਿੱਤਾ ਗਿਆ?
ਪੱਚੀ ਹਜ਼ਾਰ ਆ, ਦੋ ਨੰਬਰ ਨੂੰ ਵੀਹ ਹਜ਼ਾਰ।
ਠੀਕ।
ਕੀ ਮੈਸੇਜ ਦੇਣਾ ਚਾਹੁੰਦੇ ਹੋਰ ਨੌਜਵਾਨਾਂ ਨੂੰ?
ਨੌਜਵਾਨ ਮੈਸੇਜ ਇਹ ਵੀ ਨਸ਼ੇ ਛੱਡ ਕੇ ਤੇ ਖੇਡਣ ਵਾਲੇ ਪਾਸੇ ਆਉਣ।
ਟੂਰਨਾਮੈਂਟ ਕਰਵਾਇਆ।
ਅੱਜ ਆਪਾਂ ਵਿਧਾਨ ਸਭਾ ਹਲਕਾ ਅਜਨਾਲੇ ਦੇ ਸਰਹੱਦੀ ਪਿੰਡ ਜਗਦੇਵ ਖੁਰਦ ਵਿਖੇ, ਇਹ ਪਿੰਡ ਮੇਰੇ ਜੱਦੀ ਪਿੰਡ ਜਗਦੇਵ ਕਲਾਂ ਦੇ ਵਿੱਚੋਂ ਨਿਕਲਿਆ। ਸਾਡਾ ਇੱਕ ਹੀ ਪਿੰਡ ਸੋਲੋ। ਸਾਡੇ ਵੱਡੇ ਵਡੇਰੇ ਬਹੁਤ ਵੱਡੇ ਜਿਹੜੇ ਸੂਫੀ ਕਵੀ, ਸਾਡੇ ਕਿੱਸਾਕਾਰ ਹਾਸ਼ਮ ਸ਼ਾਹ ਦਾ ਪਿੰਡ ਆ, ਉਹ ਇੱਥੇ ਵੀ ਰਹਿੰਦੇ ਰਹੇ ਆ, ਸਾਡੇ ਕੋਲ ਵੀ ਉੱਥੇ ਵੀ ਰਹਿੰਦੇ ਰਹੇ। ਅੱਗੇ ਪਾਕਿਸਤਾਨ ਆ, ਬਿਲਕੁਲ ਬਾਰਡਰ ਦੇ ਉੱਤੇ ਪਿੰਡ ਹੈ। ਉਹਦਾ ਇਹ ਹਰ ਸਾਲ ਫੁੱਟਬਾਲ ਦਾ ਟੂਰਨਾਮੈਂਟ ਕਰਾਉਂਦੇ, ਬੜਾ ਪੁਰਾਣਾ ਟੂਰਨਾਮੈਂਟ ਕਰਾਉਂਦਾ। ਬਾਰਡਰ ਦੇ ਹੋਣ ਤੇ ਬਾਵਜੂਦ ਵੀ ਜਗਦੇਵ ਖੁਰਦ ਪਿੰਡ ਜਿਹੜਾ ਬੜੇ ਪੜ੍ਹੇ ਲਿਖੇ ਲੋਕਾਂ ਦਾ ਪਿੰਡ ਹੈ। ਬਹੁਤ ਚੰਗੇ ਚੰਗੇ ਟੌਪ ਦੇ ਅਧਿਕਾਰੀ ਅਫਸਰ ਜਿਹੜੇ ਪਿੰਡ ਨੇ ਪੈਦਾ ਕੀਤੇ ਆ। ਮੈਂ ਫਿਰ ਤਾਂ ਹੀ ਆਇਆ ਸੀ ਅੱਜ। ਮੈਂ ਆਪ ਸਵੇਰੇ ਸਰਪੰਚ ਸਾਹਿਬ ਨੂੰ ਦੱਸਿਆ ਸੀਗਾ ਕਿ ਮੈਂ ਅੱਜ ਆਉਂਗਾ ਟੂਰਨਾਮੈਂਟ ਦੇ ਵਿੱਚ। ਸੋ ਫੁੱਟਬਾਲ ਇਹ ਕਰਾਉਂਦੇ ਆ ਔਰ ਮੈਨੂੰ ਦੱਸਿਆ ਇਹਨਾਂ ਨੇ, ਪ੍ਰਿੰਸੀਪਲ ਸਾਹਿਬ ਨੇ, ਕਿ ਹਰ ਸਾਲ ਸਾਡੇ ਪਿੰਡ ਦੇ ਮੁੰਡੇ ਫੌਜ ਦੇ ਵਿੱਚ, ਬੀਐਸਐਫ ਦੇ ਵਿੱਚ ਬੜੇ ਭਰਤੀ ਹੁੰਦੇ ਆ, ਕਿਉਂਕਿ ਇੱਥੇ ਖੇਡਦੇ ਆ, ਇੱਥੇ ਪ੍ਰੈਕਟਿਸ ਕਰਦੇ ਆ। ਤੇ ਇਕੱਲਾ ਜਗਦੇਵ ਖੁਰਦ ਨਹੀਂ, ਲੱਗ ਲੱਗ ਜਿੰਨੇ ਪਿੰਡ ਆ, ਜਿੰਨੇ ਵੀ ਪਿੰਡ ਆ, ਚੱਕ ਆ, ਬੱਲ ਆ, ਜਿੰਨੇ ਵੀ ਪਿੰਡ ਆ, ਸਾਰੇ ਪਿੰਡਾਂ ਦੇ ਨੌਜਵਾਨ ਸਾਡੇ ਇੱਥੇ ਆਉਂਦੇ ਆ। ਇਸੇ ਕਰਕੇ ਮੈਂ ਇਹਨਾਂ ਨੂੰ ਇਸ ਸਟੇਡੀਅਮ ਵਾਸਤੇ, ਮੈਂ ਬੈਠਾ ਮੈਚ ਦੇਖ ਰਿਹਾ ਸੀ ਤੇ ਇੱਕ ਇਹਨਾਂ ਦੀ ਸਮੱਸਿਆ ਕਿ ਬਾਲ ਬਾਰ-ਬਾਰ ਬਾਹਰ ਜਾਂਦਾ, ਚੜਾਈ ਦੇ ਪੱਖੋਂ ਗਰਾਊਂਡ ਥੋੜੀ ਜਿਹੀ ਘੱਟ ਹੈ। ਉਹ ਇਹਨਾਂ ਨੇ ਕਿਹਾ ਕਿ ਇੱਕ ਪਾਸੇ ਦੀ ਅਸੀਂ ਪੌੜੀਆਂ ਢਾਹ ਕੇ ਤੈਨੂੰ ਚੜਾਈ ਪੂਰੀ ਕਰ ਦੇਣੀ ਆ। ਤੇ ਮੈਂ ਦਸ ਲੱਖ ਰੁਪਈਆ ਇਹਨਾਂ ਨੂੰ ਸਟੇਡੀਅਮ ਵਾਸਤੇ, ਇਹ ਸਟੇਡੀਅਮ ਦੇ ਚਾਰ ਚੁਫੇਰੇ ਆਪਾਂ ਜਾਲ ਲਾਵਾਂਗੇ ਲੋਹੇ ਦਾ ਵਧੀਆ, ਨਾ ਤੇ ਬਾਲ ਬਾਹਰ ਜਾਵੇ, ਨਾ ਕਿ ਕਿਸਾਨ ਦੀ ਫਸਲ ਖਰਾਬ ਹੋਵੇ। ਇੱਕ ਮੈਨੂੰ ਇਹਨਾਂ ਨੇ ਕਿਹਾ, ਬਾਕੀ ਮੰਗਾਂ ਤੇ ਸਾਰੀਆਂ ਸਰਪੰਚ ਸਾਹਿਬ ਨੇ ਮਤੇ ਪਾ ਕੇ ਭੇਜੇ ਆ, ਉਹ ਤੇ ਹੋਣਗੀਆਂ ਫਿਰਨੀ ਵਗੈਰਾ। ਇੱਕ ਇਹਨਾਂ ਨੇ ਨਵਾਂ ਅੱਜ ਮੈਨੂੰ ਕਿਹਾ ਕਿ ਲਾਇਬ੍ਰੇਰੀ ਵੀ ਬਣਾਉਣੀ ਹੈ ਇਸ ਪਿੰਡ ਦੇ ਵਿੱਚ, ਤੇ ਮੈਂ ਇਹਨੂੰ ਕਹਾਂ ਇਹਨਾਂ ਨੂੰ ਕਹੂੰਗਾ ਕਿ ਹਾਈ ਸਕੂਲ ਦੇ ਵਿੱਚ ਆਪਾਂ ਇੱਕ ਲਾਇਬ੍ਰੇਰੀ ਜਿਹੜੀ ਆ ਉਹ ਵੀ ਤੁਹਾਨੂੰ ਬਣਾ ਕੇ ਦਾਂਗੇ। ਉੱਤੇ ਪੰਜ ਲੱਖ ਰੁਪਇਆ ਲੱਗੂਗਾ, ਉਹ ਵੀ ਦਾਂਗੇ। ਆਪਾਂ ਪੰਦਰਾਂ ਲੱਖ ਦੀ ਗ੍ਰਾਂਟ ਜਿਹੜੀ ਆ ਉੱਥੇ ਦੇ ਕੇ ਆਏ। ਪਰ ਮੇਰਾ ਸਟੇਡੀਅਮ ਜਿਹੜਾ ਮੇਨ ਫੋਕਸ ਆ ਕਿ ਸਟੇਡੀਅਮ ਇੱਥੇ ਟੌਪ ਦਾ ਮਤਲਬ ਵਧੀਆ ਬਣੇ, ਕਿਉਂਕਿ ਬਾਰਡਰ ਦੇ ਲੋਕਾਂ ਦੀ, ਬਾਰਡਰ ਦੇ ਨੌਜਵਾਨਾਂ ਦੀ ਇਹ ਬੜੀ ਵੱਡੀ ਸਹੂਲਤ ਹੈ। ਸੋ ਮੈਂ ਇਹ ਪਿੰਡ ਵਾਲਿਆਂ ਨੂੰ ਵੀ, ਸਾਰੇ ਸਰਪੰਚ ਸਾਹਿਬ, ਪੰਚਾਇਤ, ਉਹ ਬੜੀ ਪੁਰਾਣੀ ਕਲੱਬ ਹੈ, ਕਲੱਬ ਦੇ ਤੌਰ ਤੇ ਸਾਰੇ ਇਕੱਠੇ ਰਹਿੰਦੇ, ਬੜੇ ਸਿਆਣੇ ਲੋਕ ਨੇ।
ਇਹ ਸਾਰੇ ਇਕੱਠੇ ਹੋ ਕੇ ਔਰ ਬੜੇ ਸੀਮਿਤ ਫੰਡਾਂ ਦੇ ਨਾਲ, ਥੋੜ੍ਹਿਆਂ ਪੈਸਿਆਂ ਦੇ ਨਾਲ ਇਹ ਟੂਰਨਾਮੈਂਟ ਕਰਾ ਦਿੰਦੇ। ਮੈਨੂੰ ਇਹਨਾਂ ਦੱਸਿਆ ਬਟ ਮੈਂ ਹੁਣ ਦੱਸਣਾ ਨਹੀਂ, ਬਹੁਤ ਥੋੜਾ। ਮੈਂ ਬੜਾ ਮਨ ਖੁਸ਼ ਹੋਇਆ ਕਿ ਦੇਖੋ ਕਿੰਨੇ ਥੋੜੇ ਪੈਸੇ ਨਾਲ ਕਿੱਡਾ ਵੱਡਾ ਕੰਮ ਕਰਦੇ ਆ। ਸੋ ਆਪਾਂ ਪੰਜਾਬ ਸਰਕਾਰ ਦਾ, ਕਿਉਂਕਿ ਖੇਡਾਂ ਵਤਨ ਪੰਜਾਬ ਦੀਆਂ, ਸਾਡਾ ਪ੍ਰੋਗਰਾਮ ਹੀ ਇਹ ਹੈ ਖੇਡਾਂ ਨੂੰ, ਐਜੂਕੇਸ਼ਨ ਨੂੰ ਤੇ ਹੈਲਥ ਨੂੰ ਮਜ਼ਬੂਤ ਕਰਨਾ। ਉਹਦੇ ਕਰਕੇ ਮਤਲਬ ਜਿਹੜਾ ਮੈਂ ਸਟੇਡੀਅਮ ਨੂੰ ਠੀਕ ਕਰਨ ਦਾ ਇਹਨਾਂ ਨਾਲ ਜਿਹੜਾ ਵਾਅਦਾ ਕੀਤਾ, ਉਹ ਆਪਾਂ ਕਰਾਂਗੇ। ਮੈਂ ਪਿੰਡ ਵਾਲਿਆਂ ਨੂੰ ਵੀ ਤੇ ਖਿਡਾਰੀਆਂ।